ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅਕਾਲੀ ਦਲ ਵਾਰਸ ਪੰਜਾਬ ਦੇ ਜਾਣੀ ਕਿ ਅੰਮ੍ਰਿਤਪਾਲ ਦਾ ਧੜਾ ਕਿਸ ਨੂੰ ਚੋਣ ਲੜਾਉਣ ਜਾ ਰਿਹਾ, ਇਸ ਨੂੰ ਲੈ ਕੇ ਸਥਿਤੀਆਂ ਸਪਸ਼ਟ ਹੁੰਦੀਆਂ ਨਜ਼ਰ ਆ ਰਹੀਆਂ ਨੇ। ਬੀਬੀ ਪਰਮਜੀਤ ਕੌਰ ਖਾਲੜਾ, ਜੋ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਸਮਰਥਕ ਨੇ, ਹਮਦਰਦ ਨੇ, ਉਹਨਾਂ ਨੂੰ ਚੋਣ ਲੜਾਉਣ ਦੇ ਲਈ ਤਿਆਰੀ ਕੀਤੀ ਜਾ ਰਹੀ ਹੈ। ਖਬਰ ਨਿਕਲ ਕੇ ਕੀ ਆ ਰਹੀ ਹੈ, ਕੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਨਾਲ ਆਮ ਆਦਮੀ ਪਾਰਟੀ ਤੇ ਬਾਕੀ ਜਿਹੜੀਆਂ ਪਾਰਟੀਆਂ ਨੇ ਉਹਨਾਂ ਲਈ ਸਥਿਤੀ ਕਾਫੀ ਕਸੂਤੀ ਬਣਦੀ ਜਾ ਰਹੀ ਹੈ। ਕਸੂਤੀ ਸਥਿਤੀ ਕਿਵੇਂ ਬਣ ਜਾ ਰਹੀ ਹੈ, ਇਹ ਤੇ ਇਸ ਪੂਰੀ ਖਬਰ ਦੇ ਨਾਲ ਤੁਹਾਡੀ ਸਾਂਝ ਪਾਉਂਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬੀਬੀ ਪਰਮਜੀਤ ਕੌਰ ਖਾਲੜਾ ਦੇ ਚੋਣ ਮੈਦਾਨ ਚ ਆਉਣ ਨਾਲ ਸਥਿਤੀ ਕਸੂਤੀ ਕਿਵੇਂ ਬਣਦੀ ਜਾ ਰਹੀ ਹੈ, ਇਸ ਤੇ ਜਾਣ ਤੋਂ ਪਹਿਲਾਂ ਤੁਸੀਂ ਜੇਕਰ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ। ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹਨੂੰ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਵੇਲੇ ਸਿਰ ਨੋਟੀਫਿਕੇਸ਼ਨ ਅੱਪੜਦੇ ਰਹਿਣ। ਮਸਲਾ ਇਹ ਹੈ ਕਿ ਤਰਨਤਾਰਨ ਦੀ ਜਿਮਨੀ ਚੋਣ ਹੋਣੀ ਹੈ। ਮਰਹੂਮ ਕਸ਼ਮੀਰ ਸਿੰਘ ਸੋਹਲ, ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਬੇਵਕਤੀ ਦੇਹਾਂਤ ਨੇ, ਬੇਵਕਤੀ ਇਸ ਦੁਨੀਆ ਨੂੰ ਛੱਡ ਕੇ ਚਲੇ ਜਾਣ ਦੇ ਕਾਰਨ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਆਣ ਖੜੀ ਹੋਈ ਹੈ। ਤਰਨਤਾਰਨ ਵਿਧਾਨ ਸਭਾ ਹਲਕਾ ਮਾਝੇ ਦਾ ਇੱਕ ਅਹਿਮ ਵਿਧਾਨ ਸਭਾ ਹਲਕਾ ਹੈ, ਜਿਹਦੀ ਡੈਮੋਗ੍ਰਾਫੀ ਬੜੀ ਵਿਲੱਖਣ ਹੈ ਤੇ ਦਿਲਚਸਪ ਵੀ ਹੈ। ਇੱਥੇ ਲੰਬੇ ਸਮੇਂ ਤੋਂ ਕਾਂਗਰਸ ਤੇ ਅਕਾਲੀ ਦਲ ਦਾ ਆਪਸੀ ਭੇੜ ਚੱਲਦਾ ਰਿਹਾ। ਦੋਵੇਂ ਕਦੇ ਉਹ ਜਿੱਤ ਜਾਂਦੇ ਸੀ, ਕਦੇ ਅਕਾਲੀ ਜਿੱਤ ਜਾਂਦੇ ਸੀ। ਹਰਮੀਤ ਸਿੰਘ ਸੰਧੂ ਅਕਾਲੀ ਦਲ ਦੇ ਵਿਧਾਇਕ ਰਹੇ, ਫਿਰ ਡਾਕਟਰ ਧਰਮਵੀਰ ਅਗਨੀਹੋਤਰੀ ਐਮਐਲਏ ਬਣੇ ਇੱਥੋਂ ਦੋ ਹਜ਼ਾਰ ਸਤਾਰਾਂ ਚ ਤੇ ਦੋ ਹਜ਼ਾਰ ਬਾਈ ਚ ਡਾਕਟਰ ਕਸ਼ਮੀਰ ਸਿੰਘ ਸੋਹਲ। ਡਾਕਟਰ ਕਸ਼ਮੀਰ ਸਿੰਘ ਸੋਹਲ ਉਹਨਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਚੋਂ ਨੇ ਜਿਹੜੇ ਸ਼ੁਰੂ ਤੋਂ ਪਾਰਟੀ ਦੇ ਨਾਲ ਜੁੜੇ, ਤੇ ਜੇ ਕਹੀਏ ਕਿ ਆਮ ਆਦਮੀ ਪਾਰਟੀ ਨੇ ਵਲੰਟੀਅਰਾਂ ਨੂੰ ਟਿਕਟ ਦਿੱਤੀਆਂ ਤਾਂ ਉਹਨਾਂ ਚੋਂ ਇੱਕ ਸਨ ਡਾਕਟਰ ਕਸ਼ਮੀਰ ਸਿੰਘ ਸੋਹਲ। ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਦੇਹਾਂਤ ਤੋਂ ਬਾਅਦ ਹੁਣ ਇੱਥੇ ਜਿਮਨੀ ਚੋਣ ਹੋਣੀ ਹੈ। ਉਮੀਦ ਕੀਤੀ ਜਾਂਦੀ ਹੈ ਕਿ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਦੇ ਨਾਲ ਜਿਮਨੀ ਚੋਣ ਹੋ ਜਾਣੀ ਹੈ, ਜੋ ਕਿ ਅਕਤੂਬਰ 'ਚ ਹੋਣਗੀਆਂ। ਸਵਾਲ ਇਹ ਹੈ ਕਿ ਡਾਕਟਰ ਕਸ਼ਮੀਰ ਸਿੰਘ ਦੇ ਜਾਣ ਤੋਂ ਬਾਅਦ ਹੁਣ ਲੜੂਗਾ ਕੌਣ? ਆਮ ਆਦਮੀ ਪਾਰਟੀ ਵਾਲੇ ਪਾਸੇ ਵੀ ਕਈ ਚਰਚਾਵਾਂ ਨੇ, ਕਈ ਚਰਚਾਵਾਂ ਅਕਾਲੀ ਦਲ ਵਾਲੇ ਪਾਸਿਓਂ ਵੀ ਨੇ ਤੇ ਕਈ ਚਰਚਾਵਾਂ ਕਾਂਗਰਸ ਵਾਲੇ ਪਾਸਿਓਂ ਵੀ ਨੇ। ਉਹਦੇ ਬਾਰੇ ਮੈਂ ਤੁਹਾਨੂੰ ਕੱਲ ਖਬਰ ਦਿੱਤੀ ਸੀ, ਉਸ ਦਾ ਲਿੰਕ ਉੱਪਰ ਹੈ, ਤੁਸੀਂ ਦੇਖ ਸਕਦੇ ਹੋ। ਮਸਲਾ ਇਹ ਹੈ ਕਿ ਹੁਣ ਅਕਾਲੀ ਦਲ ਵਾਰਸ ਪੰਜਾਬ ਦੇ, ਜਿਹੜੇ ਕਿ ਇਸ ਹਲਕੇ ਦਾ ਕਹਿ ਲਈਏ ਕਿ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਨੁਮਾਇੰਦਗੀ ਕਰਦੀ ਪਾਰਟੀ ਹੈ, ਯਾਨੀ ਕਿ ਅੰਮ੍ਰਿਤਪਾਲ ਇੱਥੋਂ ਲੋਕ ਸਭਾ ਮੈਂਬਰ ਨੇ ਤੇ ਉਸੇ ਹਲਕੇ ਦਾ ਇਹ ਤਰਨਤਾਰਨ ਅਹਿਮ ਹਲਕਾ ਵਿਧਾਨ ਸਭਾ ਹਲਕਾ ਹੈ, ਅਸੈਂਬਲੀ ਸੈਗਮੈਂਟ ਹੈ।
ਚਰਚਾ ਚੱਲੀ ਹੈ, ਮੀਡੀਆ ਰਿਪੋਰਟਾਂ ਆ ਰਹੀਆਂ ਨੇ ਕਿ ਮਰਹੂਮ ਸ਼ਹੀਦ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਅਕਾਲੀ ਦਲ ਵਾਰਸ ਪੰਜਾਬ ਦੇ ਜਾਣੀ ਕਿ ਅੰਮ੍ਰਿਤਪਾਲ ਹੁਣਾਂ ਦਾ ਧੜਾ ਜਿਹੜਾ ਉਹ ਆਪਣਾ ਉਮੀਦਵਾਰ ਬਣਾ ਸਕਦਾ ਹੈ। ਜਾਣੀ ਕਿ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਇੱਕ ਮੈਜੀਕਲੀ ਇੱਕ ਵਿਲੱਖਣ ਫੈਕਟ ਜਿਹੜਾ ਹੈ ਉਹ ਆਉਣ ਵਾਲਾ ਹੈ। ਜੇਕਰ ਬੀਬੀ ਪਰਮਜੀਤ ਕੌਰ ਖਾਲੜਾ ਚੋਣ ਲੜਦੇ ਨੇ ਤਾਂ ਸਥਿਤੀਆਂ ਕਿਸ ਪ੍ਰਕਾਰ ਦੀਆਂ ਹੋਣਗੀਆਂ, ਆਪਾਂ ਇੱਥੇ ਵੀ ਝਾਤ ਪਾਵਾਂਗੇ। ਚਰਚਾ ਚੱਲੀ ਹੈ, ਹਾਲੇ ਤੱਕ ਕਨਫਰਮੇਸ਼ਨ ਬੀਬੀ ਪਰਮਜੀਤ ਕੌਰ ਖਾਲੜਾ ਵਾਲੇ ਪਾਸੇ ਤੋਂ ਨਹੀਂ ਆਈ। ਬੀਬੀ ਪਰਮਜੀਤ ਕੌਰ ਖਾਲੜਾ ਨੂੰ ਮਨਾਏ ਜਾਣ ਦੀ, ਉਹਨਾਂ ਨੂੰ ਰਾਜ਼ੀ ਕਰਨ ਦੀ, ਉਹਨਾਂ ਨੂੰ ਕਨਵਿੰਸ ਕਰਨ ਦੀ ਗੱਲ ਅੰਮ੍ਰਿਤਪਾਲ ਦੇ ਧੜੇ ਵੱਲੋਂ ਕੀਤੀ ਜਾ ਰਹੀ ਹੈ। ਇਹ ਮੀਡੀਆ ਰਿਪੋਰਟਾਂ ਫਿਲਹਾਲ ਸਾਹਮਣੇ ਆਈਆਂ ਨੇ। ਬੀਬੀ ਪਰਮਜੀਤ ਕੌਰ ਖਾਲੜਾ ਚੋਣ ਲੜਨਗੇ ਜਾਂ ਨਹੀਂ, ਇਹ ਤਾਂ ਉਹਨਾਂ ਨੇ ਫੈਸਲਾ ਲੈਣਾ, ਪਰ ਉਹਨਾਂ ਦਾ ਜਿਹੜਾ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਨੇ ਜਾਂ ਉਹਨਾਂ ਨੂੰ ਕਨਵਿੰਸ ਕਰਨ ਦੀਆਂ ਕੋਸ਼ਿਸ਼ਾਂ ਨੇ, ਉਹ ਹੋ ਰਹੀਆਂ ਨੇ। ਤੇ ਮੇਰੇ ਨਿੱਜੀ ਤੌਰ ਤੇ ਮੰਨਣਾ ਤਾਂ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਇਹ ਚੋਣ ਲੜ ਲੈਣੀ ਚਾਹੀਦੀ ਹੈ। ਹਾਰ ਜਿੱਤ ਮਾਇਨੇ ਨਹੀਂ ਰੱਖਦੀ, ਲੜਨਾ ਤੇ ਆਪਣੀ ਆਵਾਜ਼ ਬੁਲੰਦ ਕਰਨਾ ਬਹੁਤ ਅਹਿਮ ਗੱਲ ਹੈ। ਭਾਈ ਜਸਵੰਤ ਸਿੰਘ ਖਾਲੜਾ ਦੀ ਜਿੰਨਾ ਵੀ ਉਹਨਾਂ ਦਾ ਯੋਗਦਾਨ ਹੈ ਮਨੁੱਖੀ ਅਧਿਕਾਰਾਂ ਦੇ ਮਾਮਲੇ ਵਿੱਚ, ਉਹਦੀ ਆਵਾਜ਼ ਨੂੰ ਵੀ ਅੱਗੇ ਲੈ ਕੇ ਜਾਣਾ, ਉਹਨਾਂ ਤੇ ਬਣੀ ਇੱਕ ਫਿਲਮ ਨੂੰ ਰੋਕ ਕੇ ਜਾਣਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਮੌਕਾ ਬਣਦੀਆਂ ਨੇ ਤੁਹਾਨੂੰ ਮੇਨ ਪਲੇਟਫਾਰਮ ਦੇ ਉੱਤੇ ਜਾ ਕੇ ਗੱਲ ਕਰਨ ਦਾ। ਤੇ ਬਾਕੀ ਪੰਥ ਦੀ ਗੱਲ ਤਾਂ ਉਹਨਾਂ ਨੇ ਕਰਨੀ ਕਰਨੀ ਹੈ। ਹੁਣ ਸਵਾਲ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਕੋਲੇ ਵੀ ਕੋਈ ਇਸ ਸਮੇਂ ਉਮੀਦਵਾਰ ਨਹੀਂ ਹੈ, ਨਾ ਹੀ ਕੋਈ ਹਲਕਾ ਇੰਚਾਰਜ ਹੈ। ਉਹਨਾਂ ਦੇ ਵੱਲੋਂ ਚਰਚਾ ਚੱਲ ਰਹੀ ਹੈ ਕਿ ਅਕਾਲੀ ਦਲ ਦੇ ਸਾਬਕਾ ਵਿਧਾਇਕ ਹਰਮੀਤ ਸਿੰਘ ਸੰਧੂ ਨੂੰ ਲਿਆਂਦਾ ਜਾ ਸਕਦਾ ਹੈ ਤੇ ਉਹਨਾਂ ਨੂੰ ਹਲਕਾ ਇੰਚਾਰਜ ਲਾ ਕੇ ਉਸ ਤੋਂ ਬਾਅਦ ਟਿਕਟ ਦਿੱਤੀ ਜਾ ਸਕਦੀ ਹੈ। ਅਕਾਲੀ ਦਲ ਨੇ ਗੁਲਜ਼ਾਰ ਸਿੰਘ ਰਣੀਕੇ ਨੂੰ ਫਿਲਹਾਲ ਇੰਚਾਰਜ ਲਾਤਾ, ਉਹ ਦੇਖਣਗੇ ਉਹਨਾਂ ਸਮਾਂ ਤੇ ਫਿਰ ਉਮੀਦਵਾਰ ਲੱਭਿਆ ਜਾਏਗਾ। ਇਸੇ ਤਰ੍ਹਾਂ ਨਾਲ ਹੀ ਕਾਂਗਰਸ ਦੇ ਵੱਲੋਂ ਕਈ ਨਾਂ ਚੱਲ ਰਹੇ ਨੇ, ਜਸਬੀਰ ਸਿੰਘ ਡਿੰਪਾ, ਇਸ ਤੋਂ ਇਲਾਵਾ ਕਈ ਹੋਰ ਨਾਂ ਜਿਹੜੇ ਨੇ ਉਹ ਚੱਲ ਰਹੇ ਨੇ। ਅਕਾਲੀ ਦਲ ਵੱਲੋਂ ਵੀ ਗੁਰਸੇਵਕ ਸਿੰਘ ਪੱਖੋ ਸਮਥਿੰਗ ਕਰਕੇ ਜਾਂ ਇਹੋ ਜਿਹੇ ਕਈ ਨਾਂ ਜਿਹੜੇ ਨੇ ਉਹ ਅਕਾਲੀ ਦਲ ਦੇ ਵੱਲੋਂ ਵੀ ਚੱਲ ਰਹੇ ਨੇ। ਐਸਐਸ ਬੋਰਡ ਦੇ ਇੱਕ ਸਾਬਕਾ ਮੈਂਬਰ ਦਾ ਨਾਂ ਜਿਹੜਾ ਉਹ ਚੱਲ ਰਿਹਾ ਹੈ। ਹੁਣ ਗੱਲ ਕਰਦੇ ਆ ਕਿ ਇਹਦੇ ਫੈਕਟ ਕੀ ਹੋਣਗੇ। ਤਰਨਤਾਰਨ ਹਲਕਾ ਹੈ ਜਿਹੜਾ, ਇਹ ਪੇਂਡੂ ਪਲੱਸ ਅਰਬਨ, ਜਿਹੜੀ ਕਿ ਪੱਚੀ ਪਝੱਤਰ ਦੀ ਰੇਸ਼ੋ ਰੱਖਦਾ ਹਲਕਾ ਹੈ। ਮੈਂ ਜਿੰਨੀ ਕੁ ਇਹਨੂੰ ਪੜ੍ਹਨ ਦੇ ਦੇਖਣ ਦੀ ਕੋਸ਼ਿਸ਼ ਕੀਤੀ ਹੈ, ਇਹਦੇ ਵਿੱਚ ਵੱਡੇ ਕਸਬੇ ਵੀ ਆਉਂਦੇ ਆ, ਖੁਦ ਤਰਨਤਾਰਨ ਸ਼ਹਿਰ ਆਉਂਦਾ, ਬਾਕੀ ਪਿੰਡ ਆਉਂਦੇ ਆ। ਇਹ ਬੜਾ ਮਿਕਸ ਹੈ। ਜੇਕਰ ਇਹਦੀ ਸਮਾਜਿਕ ਬਣਤਰ ਦੇਖੀਏ, ਇੱਥੇ ਸਿੱਖ ਵੋਟ ਦਾ ਵੀ ਇੱਕ ਆਪਣਾ ਠੀਕ ਠਾਕ ਪ੍ਰਭਾਵ ਹੈ। ਸ਼ਹਿਰੀ ਵੋਟ ਜਿਹਦੇ ਵਿੱਚ ਖਾਸ ਕਰਕੇ ਹਿੰਦੂ ਵੋਟ ਹੈ ਤੇ ਉਹਦੇ 'ਚ ਵੀ ਬ੍ਰਾਹਮਣ ਵੋਟ ਹੈ, ਉਹਦਾ ਵੀ ਇੱਕ ਅਸਰ ਹੈ। ਫਿਰ ਇੱਥੇ ਦਲਿਤ ਫੈਕਟਰ ਵੀ ਇਗਨੋਰ ਨਹੀਂ ਕੀਤਾ ਜਾ ਸਕਦਾ। ਤਾਂ ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ। ਬੀਜੇਪੀ ਵੀ ਇੱਥੇ ਆਉਣ ਨੂੰ ਫਿਰਦੀ ਹੈ ਤੇ ਬੀਜੇਪੀ ਤਰਨਤਾਰਨ ਜ਼ਿਮਨੀ ਚੋਣ ਦੇ ਰਾਹੀਂ ਇੱਕ ਸੁਨੇਹਾ ਲੈ ਕੇ ਜਾਣ ਦੀ ਕੋਸ਼ਿਸ਼ ਵੀ ਕਰੇਗੀ ਕਿ ਬੀਜੇਪੀ ਜੇ ਦਸ ਹਜ਼ਾਰ ਵੋਟਾਂ ਤੇ ਚਲੇ ਜਾਂਦੀ ਹੈ ਤਾਂ ਉਹ ਇੱਕ ਵੱਖਰੀ ਤਰ੍ਹਾਂ ਦਾ ਸੁਨੇਹਾ ਲੈ ਕੇ ਜਾਣ ਦੀ ਕੋਸ਼ਿਸ਼ ਕਰੇਗੀ।
ਆਮ ਆਦਮੀ ਪਾਰਟੀ ਨੂੰ ਪਹਿਲਾਂ ਇਹ ਜਿਹੀਆਂ ਜ਼ਿਮਨੀ ਚੋਣਾਂ ਕੇਕ ਵਾਕ ਲੱਗਦੀਆਂ ਸੀ, ਖਾਸ ਕਰਕੇ ਜਲੰਧਰ ਵੈਸਟ ਤੇ ਲੁਧਿਆਣਾ ਵੈਸਟ ਵਰਗੀਆਂ ਚੋਣਾਂ। ਹਾਲਾਂਕਿ ਦੋਵੇਂ ਚੋਣਾਂ ਦੇ ਵਿੱਚੋਂ ਜਿਹੜੀ ਲੁਧਿਆਣਾ ਵੈਸਟ ਉਹ ਕਾਫੀ ਟੱਕਰ ਵਾਲੀ ਚੋਣ ਬਣ ਕੇ ਸਾਹਮਣੇ ਆਈ ਸੀ। ਇਹੀ ਹਾਲ ਤਰਨਤਾਰਨ ਚ ਹੋਣਾ ਤੇ ਤੋਂ ਕਈ ਗੁਣਾ ਜ਼ਿਆਦਾ ਹੋਣਾ। ਮਿਸਾਲ ਦੇ ਤੌਰ ਤੇ ਤੁਸੀਂ ਦੋ ਹਜ਼ਾਰ ਚੌਦਾਂ ਚੌਵੀ ਦੇ ਲੋਕ ਸਭਾ ਦੇ ਨਤੀਜੇ ਦੇਖ ਲਓ। ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਮੌਜੂਦਾ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਜਿਹੜੇ ਆ ਉਹ ਖਿਸਕ ਕੇ ਤੀਜੇ ਨੰਬਰ ਤੇ ਚਲੇ ਗਏ ਸੀ। ਬਹੁਤ ਘੱਟ ਵੋਟਾਂ ਪਈਆਂ ਉਹਨਾਂ ਨੂੰ, ਈਵਨ ਕਿ ਦੋ ਮੰਤਰੀਆਂ ਦੇ ਹਲਕੇ, ਇੱਕ ਲਾਲਜੀਤ ਭੁੱਲਰ ਦਾ ਆਪਣਾ ਹਲਕਾ ਤੇ ਇੱਕ ਹਰਭਜਨ ਸਿੰਘ ਈਟੀਓ ਦਾ ਹਲਕਾ ਇਸ ਵਿਧਾਨ ਲੋਕ ਸਭਾ ਹਲਕੇ ਦੇ ਵਿੱਚ ਆਉਂਦਾ ਸੀ, ਮਾਫ ਕਰਨਾ, ਲੋਕ ਸਭਾ ਹਲਕੇ 'ਚ ਆਉਂਦਾ ਸੀ। ਪਰਮਜੀਤ ਕੌਰ, ਬੀਬੀ ਪਰਮਜੀਤ ਕੌਰ ਖਾਲੜਾ ਦੋ ਹਜ਼ਾਰ ਉੱਨੀ ਦੀ ਲੋਕ ਸਭਾ ਚੋਣ ਇੱਥੋਂ ਲੜੇ, ਦੋ ਢਾਈ ਲੱਖ ਵੋਟਾਂ ਦੇ ਵੋਟਾਂ ਲੈ ਗਏ, ਪਰ ਉਹ ਜਸਬੀਰ ਗਿੱਲ ਡਿੰਪਾ ਗਿੱਲ ਤੋਂ ਚੋਣ ਹਾਰ ਗਏ। ਤਰਨਤਾਰਨ ਵਾਲਿਆਂ ਦੇ ਮਨ ਦੇ ਵਿੱਚ ਇਹ ਵੀ ਇੱਕ ਚੀਸ ਹੈ, ਦਰਦ ਹੈ ਕਿ ਅਸੀਂ ਉਸ ਸਮੇਂ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਨਹੀਂ ਜਿਤਾ ਸਕੇ। ਇਸ ਕਰਕੇ ਇਹ ਫੈਕਟਰ ਜਿਹੜਾ ਬੀਬੀ ਪਰਮਜੀਤ ਕੌਰ ਖਾਲੜਾ ਦੇ ਹੱਕ 'ਚ ਜਾ ਸਕਦਾ ਹੈ ਉਹਨਾਂ ਲਈ, ਕਿ ਉਹ ਕਹਿ ਸਕਦੇ ਨੇ ਕਿ ਵੀ ਅਸੀਂ ਆਪਣੀ ਗਲਤੀ ਸੁਧਾਰਨ ਦੀ ਕੋਸ਼ਿਸ਼ ਕਰੀਏ, ਤਾਂ ਇਹ ਫੈਕਟਰ ਆਮ ਆਦਮੀ ਪਾਰਟੀ ਲਈ ਸਿਰਦਰਦੀ ਬਣ ਸਕਦਾ ਤੇ ਬੀਬੀ ਪਰਮਜੀਤ ਕੌਰ ਖਾਲੜਾ ਦੇ ਲਈ ਇੱਕ ਅਹਿਮ ਹੋ ਸਕਦਾ। ਇਹ ਵੀ ਹੋ ਸਕਦਾ ਕਿ ਬੀਬੀ ਪਰਮਜੀਤ ਕੌਰ ਖਾਲੜਾ ਚੋਣ ਨਾ ਲੜਨ, ਆਮ ਆਦਮੀ ਪਾਰਟੀ ਅਜਿਹਾ ਵੀ ਕੋਈ ਹਰਬਾ ਵਰਤ ਸਕਦੀ ਹੈ। ਫਿਲਹਾਲ ਇਹ ਇੰਨੀ ਕੇਕ ਵਾਕ ਨਹੀਂ ਹੈ ਕਿਸੇ ਵੀ ਪਾਰਟੀ ਦੇ ਲਈ, ਖਾਸ ਕਰਕੇ ਸੱਤਾ ਧਿਰ ਦੇ ਲਈ। ਹੁਣ ਸੱਤਾ ਧਿਰ ਕੋਲ ਤਾਂ ਫਿਲਹਾਲ ਕੋਈ ਉਮੀਦਵਾਰ ਹੀ ਨਹੀਂ ਹੈ। ਜੇ ਉਹ ਹਰਮੀਤ ਸੰਧੂ ਨੂੰ ਲੈ ਕੇ ਆਉਂਦੇ ਵੀ ਹੈ ਤਾਂ ਕੀ ਹਰਮੀਤ ਸੰਧੂ ਅਕਾਲੀ ਦਲ ਵਾਲੀ ਪਰਫਾਰਮੈਂਸ ਇੱਥੇ ਦਿਖਾ ਪਾਉਣਗੇ? ਕਿਉਂਕਿ ਉਹਨਾਂ ਨੇ ਪਿਛਲੀ ਵਾਰ ਅਕਾਲੀ ਦਲ ਦੀ ਟਿਕਟ ਤੇ ਪੰਤਾਲੀ ਛਿਆਲੀ ਹਜ਼ਾਰ ਵੋਟ ਲੈ ਗਏ ਸੀਗੇ। ਸਵਾਲ ਇਹ ਹੈ ਕਿ ਹਰਮੀਤ ਸੰਧੂ ਜਾਂ ਫਿਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ 'ਚ ਰਫੜ ਨਹੀਂ ਪਊਗਾ। ਕਿਹਾ ਜਾਂਦਾ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਪਰਿਵਾਰ ਵੀ ਇੱਛੁਕ ਹੈ ਕਿ ਉਹਨਾਂ ਦੇ ਪਰਿਵਾਰ 'ਚ ਹੀ ਟਿਕਟ ਦਿੱਤੀ ਜਾਵੇ, ਯਾਨੀ ਕਿ ਉਹਨਾਂ ਦੇ ਪੁੱਤਰ ਨੇ ਜਿਹੜੇ ਉਹਨਾਂ ਨੂੰ ਟਿਕਟ ਦਿੱਤੀ ਜਾਵੇ। ਹੁਣ ਜੇ ਇਦਾਂ ਹੁੰਦਾ ਹੈ, ਹਰਮੀਤ ਸਿੰਘ ਸੰਧੂ ਨੂੰ ਲਿਆਂਦਾ ਜਾਂਦਾ ਤੇ ਉਧਰੋਂ ਬਗਾਵਤ ਹੋ ਜਾਂਦੀ ਹੈ, ਤਾਂ ਉਹ ਵੀ ਇੱਕ ਅਹਿਮ ਗੱਲ ਹੋ ਸਕਦੀ ਹੈ। ਅਕਾਲੀ ਦਲ ਇੱਥੇ ਕਿਸ ਨੂੰ ਲੈ ਕੇ ਆਉਂਦਾ, ਕਿਉਂਕਿ ਵੱਡਾ ਵੋਟ ਚੰਕ ਫਿਲਹਾਲ ਤਾਂ ਅਕਾਲੀ ਦਲ ਕੋਲੇ ਹੈ ਪੰਥ ਦਾ ਜੇ ਦੇਖਿਆ ਜਾਵੇ। ਫਿਰ ਪੰਜ ਮੈਂਬਰੀ ਕਮੇਟੀ ਕੀ ਬੀਬੀ ਪਰਮਜੀਤ ਕੌਰ ਖਾਲੜਾ ਦੀ ਹਮਾਇਤ 'ਚ ਆਉਂਦੀ ਹੈ? ਉਹਦੇ ਵੱਡੇ ਆਗੂ ਪੰਜੇ ਮੇਨ ਆਗੂ ਨੇ, ਜਿਹਦੇ ਵਿੱਚ ਮਨਪ੍ਰੀਤ ਇਆਲੀ, ਇਕਬਾਲ ਸਿੰਘ ਝੁੰਦਾ, ਗੁਰਪ੍ਰਤਾਪ ਸਿੰਘ ਵਡਾਲਾ ਤੇ ਸੰਤਾ ਸਿੰਘ ਮਹਿਦੂ ਦੀ ਬੀਬੀ ਸਤਵੰਤ ਕੌਰ ਜਿਹੜੇ ਨੇ, ਉਹ ਇਸ ਉਹਨਾਂ ਦੀ ਹਮਾਇਤ ਲਈ ਆਉਂਦੇ ਨੇ। ਕਿਉਂਕਿ ਬੀਤੇ ਦਿਨ ਹੀ ਇੱਕ ਮੀਟਿੰਗ ਹੋਈ ਜਿਸ 'ਚ ਅਕਾਲੀ ਦਲ ਵਾਰਸ ਪੰਜਾਬ ਦੇ ਤੇ ਪੰਜ ਮੈਂਬਰੀ ਕਮੇਟੀ ਦੇ ਦਰਮਿਆਨ ਕਿ ਪੰਥਕ ਏਕਤਾ ਵੱਲ ਵਧਿਆ ਜਾਵੇ, ਤੇ ਤਰਨਤਾਰਨ ਵਾਲੀ ਜਿਮਨੀ ਚੋਣ ਕੀ ਇਸ ਪੰਥਕ ਏਕਤਾ ਦੇ ਵੱਲ ਵਧਣ ਦਾ ਵੀ ਇੱਕ ਕਾਰਨ ਬਣ ਜੂਗੀ? ਆਮ ਆਦਮੀ ਪਾਰਟੀ ਦੇ ਲਈ ਪੰਥਕ ਹਲਕੇ ਤੇ ਮਾਝੇ 'ਚ ਜਾਣਾ, ਮਾਝਾ ਇਸ ਹਿਸਾਬ ਦੇ ਨਾਲ ਨਹੀਂ ਚੱਲਦਾ ਕਿ ਕੌਣ ਆ ਰਿਹਾ ਕੌਣ ਜਾ ਰਿਹਾ, ਉਹ ਇਸ ਹਿਸਾਬ ਦੇ ਨਾਲ ਚੱਲਦਾ ਕਿ ਅੱਗੇ ਕੀ ਹੋਣ ਵਾਲਾ ਹੈ। ਮਾਝੇ ਦਾ ਪਿਛਲੀਆਂ ਤਿੰਨ ਚਾਰ ਵਿਧਾਨ ਸਭਾ ਦੀਆਂ ਚੋਣਾਂ 'ਚ ਤੁਸੀਂ ਰਿਕਾਰਡ ਕੱਢ ਕੇ ਦੇਖ ਲਓ, ਮਾਝੇ ਨੇ ਹਮੇਸ਼ਾ ਮੌਕੇ ਦੇ ਨਾਲ ਜਾਣ ਦੀ ਕੋਸ਼ਿਸ਼ ਕੀਤੀ ਹੈ। ਜੇ ਅਕਾਲੀ ਦਲ ਆ ਰਿਹਾ ਸੀ ਤਾਂ ਮਾਝਾ ਸਮੁੱਚਾ ਅਕਾਲੀ ਦਲ ਦੇ ਨਾਲ ਗਿਆ, ਜੇ ਕਾਂਗਰਸ ਆ ਰਹੀ ਸੀ ਤਾਂ ਕਾਂਗਰਸ ਦੇ ਨਾਲ ਗਿਆ, ਜੇ ਆਮ ਆਦਮੀ ਪਾਰਟੀ ਆਈ ਤਾਂ ਲਗਭਗ ਗੁਰਦਾਸਪੁਰ ਨੂੰ ਛੱਡ ਦਈਏ ਬਾਕੀ ਸਾਰੇ ਕਿਤੇ ਜਿਹੜਾ ਉਹ ਮਾਝਾ ਆਮ ਆਦਮੀ ਪਾਰਟੀ ਦੇ ਨਾਲ। ਈਵਨ ਕਿ ਤਰਨਤਾਰਨ ਦੀ ਤਾਂ ਇੱਕ ਵੀ ਸੀਟ ਨਹੀਂ ਹਾਰੀ ਆਮ ਆਦਮੀ ਪਾਰਟੀ, ਸਾਰੀ ਜਿੱਤ ਗਈ। ਖਡੂਰ ਸਾਹਿਬ, ਪੱਟੀ, ਖੇਮਕਰਨ, ਤਰਨਤਾਰਨ, ਇਹ ਸਾਰੀਆਂ ਤਰਨਤਾਰਨ ਵਿਧਾਨ ਸਭਾ ਲੋਕ ਸਭਾ ਹਲਕਾ ਦੀ, ਮਾਫ ਕਰਨਾ, ਜ਼ਿਲ੍ਹੇ ਦੀਆਂ ਸੀਟਾਂ ਨੇ, ਇਹ ਸਾਰੀਆਂ ਜਿੱਤ ਗਈ। ਤਾਂ ਇਸ ਮੌਕੇ ਲੋਕ ਕੀ ਇਹ ਅੰਦਾਜ਼ਾ ਲਾਉਣਗੇ ਕਿ ਅੱਗੇ ਕੀ ਹੋਣਾ ਹੈ, ਦੋ ਹਜ਼ਾਰ ਸਤਾਈ ਦੇ ਵਿੱਚ ਕੀ ਵਾਪਰਨਾ ਹੈ? ਜੇ ਮਝੈਲ ਇਸ ਗੱਲ ਨੂੰ ਸੁੰਘਣ 'ਚ ਕਾਮਯਾਬ ਹੁੰਦੇ ਨੇ, ਕਿਉਂਕਿ ਪਿਛਲੀ ਉਹ ਕਾਮਯਾਬ ਹੁੰਦੇ ਆਏ ਨੇ, ਜੇ ਇਸ ਵਾਰ ਵੀ ਹੁੰਦੇ ਨੇ ਤਾਂ ਸਥਿਤੀਆਂ ਕਿਸ ਪ੍ਰਕਾਰ ਹੋਣਗੀਆਂ? ਜੇ ਪੰਥਕ ਵੋਟ ਇੱਕ ਥਾਂ ਤੇ ਭੁਗਤਣ ਦੇ ਲਈ ਤਿਆਰ ਹੋ ਜਾਂਦੀ ਹੈ, ਜੇ ਉਹਨਾਂ ਨੂੰ ਲੱਗਦਾ ਹੈ ਕਿ ਬੀਬੀ ਪਰਮਜੀਤ ਕੌਰ ਖਾਲੜਾ ਵਾਲਾ ਜਿਹੜਾ ਅਸੀਂ ਪਿਛਲੀ ਵਾਰ ਗਲਤੀ ਕਰ ਲਈ, ਭੁੱਲ ਕਰ ਲਈ, ਅਸੀਂ ਉਹਨੂੰ ਸੁਧਾਰਨਾ ਚਾਹੁੰਦੇ ਹਾਂ, ਪੰਥਕ ਵੋਟ ਇੱਕ ਪਾਸੇ ਹੋ ਜਾਂਦੀ ਹੈ, ਸ਼ਹਿਰੀ ਵੋਟ ਜਿਹੜੀ ਹੈ ਉਹਦੇ ਵਿੱਚ ਵੰਡ ਆ ਜਾਂਦੀ ਹੈ, ਤਾਂ ਇਹ ਜਿਮਨੀ ਚੋਣ ਕਾਫੀ ਵੱਡੇ ਪੱਧਰ ਦੇ ਉੱਤੇ ਫਸ ਸਕਦੀ ਹੈ ਸੱਤਾ ਧਿਰ ਦੇ ਲਈ, ਅਕਾਲੀ ਦਲ ਦੇ ਲਈ, ਕਾਂਗਰਸ ਦੇ ਲਈ, ਤੇ ਬੈਨੀਫੀਸ਼ੀਅਰੀ ਇਹਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ ਹੋ ਸਕਦੇ ਆ। ਉਹ ਤਾਂ ਹੋ ਸਕਦੇ ਆ, ਬਾਕੀ ਦੇਖੋ ਸੱਤਾ ਧਿਰ ਹੈ, ਆਮ ਆਦਮੀ ਪਾਰਟੀ ਸੱਤਾ ਦੀ ਵਰਤੋਂ ਤੇ ਦੁਰਵਰਤੋਂ ਦੋਵੇਂ ਕਰੇਗੀ। ਜੋ ਉਹਨਾਂ ਸਥਿਤੀਆਂ ਦੇ ਨਾਲ ਉਹ ਧੜਾ ਲੜ ਸਕਦਾ ਹੋਇਆ, ਉਹ ਧੜੇ 'ਚ ਇੰਨੀ ਸ਼ਕਤੀ ਹੋਈ ਕਿ ਇਹੋ ਜਿਹੀਆਂ ਚੀਜ਼ਾਂ ਦੇ ਨਾਲ ਲੜ ਸਕੇ, ਤੇ ਫਿਰ ਇਸ ਚੋਣ ਦੇ ਵਿੱਚ ਜਿਹੜਾ ਘੜਮੱਸ ਪੈਣ ਤੋਂ ਕੋਈ ਨਹੀਂ ਰੋਕ ਸਕਦਾ। ਪੂਰੀ ਕਹਿ ਲਈਏ ਕਿ ਸਿਆਸੀ ਮਾਹਿਰਾਂ ਦੇ ਲਈ, ਪੰਡਤਾਂ ਦੇ ਲਈ, ਟੇਵੇ ਲਾਉਣ ਵਾਲਿਆਂ ਦੇ ਲਈ, ਟਿੱਪਣੀਕਾਰਾਂ ਦੇ ਲਈ, ਬੁੱਧੀਜੀਵੀਆਂ ਦੇ ਲਈ ਇਹ ਚੋਣ ਇੱਕ ਕੇਸ ਸਟੱਡੀ ਹੋ ਕੇ ਨਿਬੜ ਸਕਦੀ ਹੈ। ਬੀਬੀ ਪਰਮਜੀਤ ਕੌਰ ਕਾਲ ਖਾਲੜਾ ਦਾ ਆਪਣਾ ਅਕਸ ਵੀ ਠੀਕ ਹੈ, ਉਹਨਾਂ ਦੀ ਕੁਰਬਾਨੀ ਵੀ ਹੈ, ਤੇ ਪੰਥ ਦੇ ਵਿੱਚ ਕੁਰਬਾਨੀ ਦੀ ਬਹੁਤ ਵੱਡੀ ਮਹੱਤਤਾ ਹੁੰਦੀ। ਇਸ ਕਰਕੇ ਆਮ ਆਦਮੀ ਪਾਰਟੀ ਨੂੰ ਜਿਹੜਾ ਵੀ ਕੋਈ ਫੈਸਲਾ ਲੈਣਾ ਬੜਾ ਸੋਚ ਸਮਝ ਕੇ ਲੈਣਾ ਪਊਗਾ। ਇਸੇ ਤਰ੍ਹਾਂ ਨਾਲ ਅਕਾਲੀ ਦਲ ਦੀ ਪਰਖ ਦੀ ਘੜੀ ਹੋਊਗੀ ਕਿ ਉਹ ਬੀਬੀ ਪਰਮਜੀਤ ਕੌਰ ਖਾਲੜਾ ਦੇ ਖਿਲਾਫ ਆਪਣਾ ਉਮੀਦਵਾਰ ਦਿੰਦੀ ਹੈ ਜਾਂ ਨਹੀਂ। ਇੱਦਾਂ ਵੀ ਹੋ ਸਕਦਾ ਕਿ ਅਕਾਲੀ ਦਲ ਵੀ ਆਪਣਾ ਉਮੀਦਵਾਰ ਬੀਬੀ ਪਰਮਜੀਤ ਕੌਰ ਖਾਲੜਾ ਦੇ ਆਜ਼ਾਦ ਕਾਗਜ਼ ਭਰਾ ਦਿੱਤੇ ਜਾਣ, ਕਿਸੇ ਪਾਰਟੀ ਸਿੰਬਲ ਤੇ ਉਹ ਨਾ ਲੋ ਚੋਣ ਲੜਨ, ਤਾਂ ਅਕਾਲੀ ਦਲ ਵੀ, ਕਿਉਂਕਿ ਅੰਮ੍ਰਿਤਪਾਲ ਵਾਲੇ ਕੇਸ 'ਚ ਜੋ ਵਲਟੋਹਾ ਦੀ ਸੋਸ਼ਲ ਮੀਡੀਆ ਦੇ ਉੱਤੇ ਕਿਰਦਾਰ ਕੁਸ਼ੀ ਕੀਤੀ ਗਈ, ਮੈਂ ਉਸ ਦੇ ਹੱਕ 'ਚ ਕਦੇ ਵੀ ਨਹੀਂ ਹਾਂ ਕਿ ਇਸ ਤਰ੍ਹਾਂ ਨਾਲ ਝੂਠ ਫੈਲਾਇਆ ਜਾਵੇ ਜਾਂ ਤੱਥਾਂ ਨੂੰ ਤੋੜ ਮਰੋੜ ਕੇ ਕਿਸੇ ਦੀ ਕਿਰਦਾਰ ਕੁਸ਼ੀ ਕੀਤੀ ਜਾਵੇ। ਚੋਣ ਲੜਨ ਦਾ ਹੱਕ ਹਰ ਕਿਸੇ ਨੂੰ ਹੁੰਦਾ। ਕੀ ਅਕਾਲੀ ਦਲ ਉਸ ਭੁੱਲ ਨੂੰ ਵੀ ਬਖਸ਼ਾਉਣ ਦੀ ਕੋਸ਼ਿਸ਼ ਕਰ ਸਕਦਾ ਹੈ ਕਿ ਬੀਬੀ ਪਰਮਜੀਤ ਕੌਰ ਖਾਲੜਾ ਆਜ਼ਾਦ ਚੋਣ ਲੜਨ, ਅਕਾਲੀ ਦਲ ਸਮਰਥਨ ਦੇਵੇ, ਪੰਜ ਮੈਂਬਰੀ ਕਮੇਟੀ ਸਮਰਥਨ ਦੇਵੇ, ਪੰਥ ਧਿਰਾਂ ਸਮਰਥਨ ਦੇਣ ਅਤੇ ਸਿਮਰਨਜੀਤ ਸਿੰਘ ਮਾਨ ਵੀ ਸਮਰਥਨ ਦੇ ਦੇਵੇ, ਤੇ ਸਥਿਤੀਆਂ ਜਿਹੜੀਆਂ ਨੇ ਉਹ ਆਪਣੇ ਆਪ ਦੇ ਵਿੱਚ ਕਹਿ ਲਈਏ ਕਿ ਇੱਕ ਤਰ੍ਹਾਂ ਨਾਲ ਇੱਕ ਪਾਸੜ ਬਣ ਜਾਣ, ਤਾਂ ਉਹ ਉੱਥੇ ਸਥਿਤੀ ਕਾਫੀ ਜਿਹੜੀ ਹੈ ਉਹ ਹੋ ਸਕਦੀ ਹੈ, ਕਿਉਂਕਿ ਅਕਾਲੀ ਦਲ ਕੋਲ ਵੀ ਇਸ ਸਮੇਂ ਉਮੀਦਵਾਰ ਦੀ ਤਾਂ ਭਾਲ ਅਕਾਲੀ ਦਲ ਵੀ ਕਰ ਰਿਹਾ। ਜੇ ਇੱਦਾਂ ਹੁੰਦਾ ਤਾਂ ਕਾਫੀ ਕੁਝ ਜਿਹੜਾ ਉਹ ਬਦਲ ਸਕਦਾ ਤੇ ਸਿਆਸੀ ਫਿਜ਼ਾਵਾਂ ਦੇ ਵਿੱਚ ਇੱਕ ਨਵੀਂ ਹਵਾ ਚੱਲ ਸਕਦੀ ਹੈ। ਇਸ ਨੂੰ ਰੋਕਣ ਦੇ ਲਈ ਵੀ ਅਕਾਲੀ ਦਲ ਕੰਮ ਕਰ ਸਕਦਾ, ਕਿਉਂਕਿ ਅਕਾਲੀ ਦਲ ਨੂੰ ਪਤਾ ਹੈ ਕਿ ਜਿਸ ਉਸ ਨੂੰ ਰੀਪਲੇਸ ਕੀਤਾ ਗਿਆ, ਜੇ ਉਹ ਮੈਦਾਨ ਛੱਡ ਕੇ ਜਾਂਦਾ ਤਾਂ ਉਹਨੂੰ ਰੀਪਲੇਸ, ਉਹਨੂੰ ਉਹਦੇ ਉਹਦਾ ਬਦਲ ਲੋਕ ਵੱਡੇ ਪੈਮਾਨੇ ਤੇ ਦੇਖਣਗੇ। ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਬੀਬੀ ਪਰਮਜੀਤ ਕੌਰ ਖਾਲੜਾ ਦੇ ਚੋਣ ਮੈਦਾਨ 'ਚ ਜੇਕਰ ਉਹ ਆਉਂਦੇ ਨੇ ਤਾਂ ਬਣਨਗੀਆਂ ਤੇ ਇਹ ਸੀਟ ਕਾਫੀ ਦਿਲਚਸਪ ਹੋ ਸਕਦੀ ਹੈ। ਇਸ ਇਸ ਤਰਨਤਾਰਨ ਦੀ ਜਿਮਨੀ ਚੋਣ ਪੰਜਾਬ ਦੀ ਸਿਆਸਤ ਦੇ ਵਿੱਚ ਕਾਫੀ ਦਿਲਚਸਪ ਬਣ ਸਕਦੀ ਹੈ।